ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਹਿਲੀ ਤਰੀਕ ਹੈ, ਤੁਹਾਨੂੰ ਬਾਰਿਸ਼ ਦੇ ਹਾਲ ਦਿਖਾਈਏ। ਇਹ ਹੈ ਸਰਾਂ ਪਿੰਡ, ਇਹ ਸਰਾਂ ਪਿੰਡ ਹੈ ਇੱਧਰ। ਤਾਂ ਪਾਣੀ ਇੱਥੇ ਤੱਕ ਪਹੁੰਚ ਗਿਆ। ਇਹ ਉਹ ਦੇਖ ਲਓ ਸਰਾਂ ਪਿੰਡ, ਠੀਕ ਹੈ ਜੀ। ਤਾਂ ਪਾਣੀ ਆਹ ਦੇਖੋ ਆ ਜਾਂਦਾ ਪਿੰਡ ਦਾ ਟੋਭਾ, ਤੇ ਪਾਣੀ ਮੁੜ ਕੇ ਹੁਣ ਉਧਰ ਨੂੰ ਜਾਂਦਾ ਦਰਿਆ ਵੱਲ ਨੂੰ। ਆਹ ਦੇਖੋ ਪਾਣੀ ਇੱਥੇ ਤੱਕ ਆ ਗਿਆ ਤੇ ਪਾਣੀ ਮੁੜ ਕੇ ਇੱਥੇ ਪਹੁੰਚ ਗਿਆ। ਇਹ ਬਸੀ ਵੱਲ ਤੇ ਘੁੰਮ ਕੇ ਆਇਆ ਪਾਣੀ। ਦੇਖੋ ਹਾਲਾਤ।
ਨਹੀਂ ਬਣਾ।
ਆਹ ਦੇਖੋ ਬਈ, ਪਾਣੀ ਦਾ ਲੈਵਲ ਇੱਥੇ ਸੜਕ ਤੱਕ ਪੁੱਜ ਗਿਆ। ਕੱਲ ਹੈ ਨਾਸਤਾ, ਅੱਜ ਹੈਗਾ ਏ। ਤਾਂ ਸੋਲਰ ਵੀ ਡੁੱਬੇ ਪਏ ਆ, ਪਾਣੀ ਇੰਨਾ ਆ ਗਿਆ।
ਹਾਂ, ਦੇਖੋ ਯਾਰ ਕਿ
ਸੋ ਲਓ ਜੀ, ਇਹ ਹੈਗਾ ਰਸਤਾ, ਇਹ ਜਿਹੜਾ ਚੋਤੀ ਸੀ ਸਿੰਘਾਂ ਦਾ ਗੁਰਦੁਆਰਾ ਏ, ਇਹ ਉਹ ਰਸਤਾ ਹੈ। ਤੁਹਾਨੂੰ ਮੈਂ ਕੱਲ ਵੀ ਦਿਖਾਇਆ ਤਾ। ਮੇਰੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ। ਨਾਲੇ ਉਹ ਪਾਣੀ ਲੰਘਦਾ, ਉਹ ਦੇਖੋ ਕਿੱਦਾਂ ਜਾਂਦਾ ਪਾਣੀ। ਪੰਚ ਸਾਹਿਬ ਕਿੰਨਾ ਕੁ ਬਾਈ ਟੱਪ ਟੱਪ ਨਾ ਨਾ ਕਰ। ਤਾਇਆ ਜੀ, ਹਾਂਜੀ ਤਾਇਆ ਜੀ, ਤਾਇਆ ਕਿੱਦਾਂ ਪਾਣੀ ਕਿੰਨਾ ਕਹਿੰਦਾ?
ਹੈਂ?
ਪਾਣੀ ਕਿੰਨਾ ਕਹਿੰਦਾ?
ਬਹੁਤ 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 ਪਾਣੀ।
ਕਦੇ ਆਏ ਤੁਸੀਂ?
ਕਦੇ ਘੰਟਾ ਹੋ ਗਿਆ। ਅਸੀਂ ਤਾਂ ਡਰ ਗਏ ਪਾਣੀ ਦੇਖ ਕੇ, ਡਰ ਗਏ ਅਸੀਂ।
ਵੀ ਪਾਣੀ ਬਹੁਤ ਜ਼ਿਆਦਾ ਹੈ। ਉਹ ਖਵਾਜਾ ਪੀਰ ਦਾ ਮੰਦਿਰ ਵੀ ਡੁੱਬ ਗਿਆ।
ਤਾਂ ਕੋਈ ਅੰਤ ਨਹੀਂ ਹੈ ਪਾਣੀ ਦਾ, ਕੋਈ ਅੰਤ।
ਤੁਹਾਨੂੰ ਜ਼ਿਆਦਾ ਪਾਣੀ, ਜ਼ਿਆਦਾ ਪਾਣੀ, ਹਾਂ ਜ਼ਿਆਦਾ ਪਾਣੀ ਹੈ ਜੀ। ਚਲੋ ਉੱਥੇ ਜਾ ਕੇ ਦੇਖਦਾ ਮੁੰਡਾ। ਇੱਕ ਮਿੰਟ। ਸੁਖਤਾਜ, ਤਾਜ ਕਿੱਦਾਂ?
ਠੀਕ ਹੈ ਜੀ।
ਕਿੱਦਾਂ ਆ ਵਾ?
ਹੋ ਗਿਆ ਅੱਧਾ ਘੰਟਾ।
ਪਾਣੀ ਕਿੰਨਾ ਕੁ ਹੈ?
ਬਹੁਤ ਜ਼ਿਆਦਾ।
ਠੀਕ ਹੈ, ਵਧੀਆ। ਇਹ ਦੇਖੋ, ਇੱਕ ਤਾਂ ਪੁਲ ਪਰ ਰਸ਼ ਵੀ ਬਹੁਤ ਪਿਆ ਵਾ, ਲੋਕ ਖੜ ਖੜ ਕੇ ਦੇਖਦੇ ਆ। ਜਿਹੜਾ ਖਵਾਜਾ ਪੀਰ ਦਾ ਮੰਦਿਰ ਹੈ ਉਹ ਵੀ ਡੁੱਬ ਗਿਆ ਵਾ, ਉਹ ਵੀ ਤੁਹਾਨੂੰ ਦੱਸਦੇ ਆ। ਆਹ ਦੇਖੋ ਪਹਿਲਾਂ ਇੱਧਰ, ਜਿਸ ਮੈਂ ਕੱਲ ਆਇਆ ਤਾਂ ਇਹ ਦੇਖੋ ਰਸ਼ ਬਹੁਤ ਪਿਆ ਵਾ, ਪਿੱਛਾ ਬਹੁਤ ਹੈ, ਇੱਧਰ ਬਹੁਤ ਆ। ਦੇਖੋ।
ਹੁਣ ਨਾ ਪੁਲ ਦੇ ਆਏ ਹੈਗੇ ਥੱਲਾ, ਇਹ ਪੁਲ ਹੈ। ਥੱਲਾ ਆ ਕੇ ਤੁਹਾਨੂੰ ਮੈਂ ਦੱਸਦਾ ਪਾਣੀ ਦਾ ਬਹਾਵ। ਇਹ ਦੇਖੋ ਪਾਣੀ ਦੇਖ ਲਓ, ਉਹ ਜਿਹੜੇ ਕਿਸ਼ਤੀਆਂ ਵਾਲੇ ਆ ਦੇਖ ਲਓ ਇੱਧਰ ਬੈਠੇ, ਇਹਨਾਂ ਨੂੰ ਕੋਈ ਕਮਰਾ ਕੁਮਰਾ ਤਾਂ ਹੈ ਨਾਸਤਾ, ਕਿਸ਼ਤੀਆਂ ਵਾਲੇ ਇੱਧਰ ਬੈਠੇ। ਠੀਕ ਹੈ ਜੀ। ਤਾਂ ਆਹ ਦੇਖੋ, ਮੈਂ ਉਦਣ ਕੱਲ੍ਹ ਉਹ ਪਰਾਂ ਤੱਕ ਜਾ ਕੇ ਆਇਆ ਤਾ, ਉੱਥਾ ਪਾਣੀ ਹੈਗਾ ਤਾ ਥੋੜ੍ਹਾ ਤਾ, ਪਰ ਅੱਜ ਜ਼ਿਆਦਾ ਹੈ, ਅੱਜ ਜ਼ਿਆਦਾ। ਕਿਸ਼ਤੀਆਂ ਵਾਲੇ ਦੇਖ ਲਓ, ਕਿਸ਼ਤੀਆਂ ਵਾਲੇ ਜ਼ਿਆਦਾ ਪਾਣੀ ਨਾ, ਅੱਜ ਪਾਣੀ ਬਹੁਤ ਆ। ਉਹ ਦੇਖੋ ਹੁਣ ਤਾਂ ਨਾਲ ਲੱਗ- ਲਾ- ਨਾਲ ਲੱਗਣੇ ਨੂੰ ਹੋਇਆ ਉਹ ਪਾਣੀ। ਇੱਧਰ ਵੀ ਇੱਦਾਂ ਹੀ ਹੈ। ਹਾਂਜੀ, ਹੁਣ ਜਿਹੜੇ ਇਹ ਮਛੁਆਰੇ ਹੈ, ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਥੇ ਹੀ ਹੈ, ਇਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਮੈਂ ਕੀ ਹਾਲ ਹੈ?
शिकारी है पानी तो बात इतना बढ़िया बात ना, अपनी जान बचाने के लिए। पिंड का क्या हाल है?
ਪਿੰਡ ਪਿੰਡ
पिंड भी सारे ये सोच लो, पिंड जो है इतने रूढ़ी सात बजे से बढ़िया।
ਸੱਤ ਵਜੇ। ਹਾਂ,
और ये सोच लो कि पूरी रात में बात ना अभी तक देखिए, अभी तक कितने अब कोई
ਆ ਕੱਲ ਪਾਣੀ ਇੱਥੇ ਹੈ ਨਾਸਤਾ, ਕੱਲ ਪਾਣੀ ਹੈ ਨਾਸਤਾ ਥਾ ਇੰਨਾ ਪਾਣੀ।
पानी तो कल तो कोई नहीं, रात दे बढ़िया।
ਹਾਂ,
अब ये तो कोई ऐसी
ਅੱਠ ਨੌ ਫੁੱਟ ਪਾਣੀ ਵੱਧ ਗਿਆ, ਇੰਨਾ ਪਾਣੀ ਵੱਧ।
आप बताइए। ਪਾਣੀ।
ਦੇਖੋ ਆਹ ਗੁਰਦੁਆਰੇ ਤੇ ਪਿੱਛਾ ਪਿੱਛਾ ਉਹ ਪਾਣੀ ਉੱਧਰ ਸਾਰਾ ਘੁੰਮ ਗਿਆ ਵਾ, ਪਾਣੀ ਉੱਧਰ ਸਾਰਾ ਹੀ ਪਿਆ, ਘੁੰਮਦਾ ਪਿਆ ਸਾਰਾ ਪਾਣੀ। ਠੀਕ ਹੈ ਜੀ। ਗੁਰਦੁਆਰੇ ਦੇ ਪਿੱਛੇ ਪਿੱਛੇ ਆ ਰਿਹਾ, ਗੁਰਦੁਆਰੇ ਚੱਲ ਵੜਿਆ ਨਹੀਂ ਹੈਗਾ, ਨੁਕਸਾਨ ਹੋਵਾ ਵੀ ਨਾ, ਪਰ ਪਾਣੀ ਘੁੰਮ ਗਿਆ ਵਾ। ਨਹੀਂ ਨਹੀਂ ਨਹੀਂ, ਇੱਕ ਮਿੰਟ ਤੁਹਾਨੂੰ ਦੱਸਦਾ ਜੀ। ਇਹ ਗੁਰਦੁਆਰਾ ਸਾਹਿਬ ਆਏ ਹੈ ਤਾਂ ਪਾਣੀ ਦੇਖੋ ਇੱਥਾ ਪੁੱਜ ਗਿਆ ਵਾ ਪਾਣੀ। ਠੀਕ ਹੈ ਜੀ। ਉੱਧਰ ਵੀ ਬਣਾਉਂਦੇ ਆ, ਉੱਧਰ ਵੀ ਬਣਾਉਂਦੇ ਆ। ਭਾਜੀ ਪਾਣੀ ਕ- ਕਿੰਨਾ ਕੁ ਆ ਗਿਆ ਵਾ ਪਾਣੀ ਹੈ?
ਬਹੁਤ ਪਾਣੀ ਆਇਆ ਵਾ ਜੀ, ਬਹੁਤ।
ਬਥੇਰਾ ਪਾਣੀ ਹੈ। ਚਲ ਦੇਖਦੇ ਹਾਂ। ਚਲੋ ਗੁਰਦੁਆਰੇ ਤਾਂ ਨਹੀਂ ਵੜਿਆ, ਵਾਹਿਗੁਰੂ। ਚਲੋ ਉੱਧਰ ਦੇਖਦੇ ਹਾਂ, ਪਾਣੀ ਆ ਗਿਆ ਵਾ। ਤਾਂ ਬਈ ਆਹ ਦੇਖੋ ਜਿਹੜਾ ਪਾਣੀ ਹੈ ਇੱਥੇ ਤੱਕ ਗੁਰਦੁਆਰੇ ਦੇ ਪਿੱਛੇ ਪਿੱਛੇ ਹੈ। ਇੱਧਰ ਗੁਰਦੁਆਰਾ ਹੈ ਨਾ, ਇਹ ਹੈਗਾ ਗੁਰਦੁਆਰਾ, ਤਾਂ ਗੁਰਦੁਆਰੇ ਦੇ ਪਿੱਛੇ ਪਿੱਛੇ ਪਾਣੀ। ਆਹ ਦੇਖੋ ਕਿੰਨਾ ਪਾਣੀ ਆ ਗਿਆ ਵਾ। ਉਹ ਪੁਲ ਰਹਿ ਗਿਆ ਵਾ, ਪਰ ਰਸ਼ ਦੇਖੋ ਤਾਂ ਪੁਲ ਪਰ ਵੀ ਬਥੇਰਾ ਪਿਆ ਵਾ। ਠੀਕ ਹੈ ਜੀ, ਬਥੇਰਾ ਹੈ।
ਗੁਰਦੁਆਰੇ ਦੀ ਕੰਧ ਨਾਲ ਲੱਗ ਗਿਆ ਵਾ।
ਆਹ ਕੰਧ ਨਾਲ ਲੱਗਿਆ ਵਾ ਇੱਧਰ। ਔਰ ਔਰ ਸੋ ਇੱਥੇ ਤੁਹਾਨੂੰ ਦੱਸ ਦਵਾਂ, ਇੱਥੇ ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਆਹ ਦੇਖ ਲਓ, ਪਾਣੀ ਹੈ ਬਹੁਤ ਤੇਜ਼ ਹੈ, ਪਰ ਉਹ ਬੂਟਿਆਂ ਦੇ ਵਿੱਚ ਅੱਧੇ ਤਾਂ ਬੂਟੇ ਡਿੱਗੇ ਪਏ ਆ। ਸੋ ਇਹ ਪੁਲ ਦੇ ਮੈਂ ਹੁਣ ਉੱਪਰ ਆ ਗਿਆ ਵਾ। ਇਹ ਦਰਿਆ ਤਾਂ ਉਹ ਉੱਪਰ ਰਹਿ ਗਿਆ, ਉਹ ਜਿੱਥਾ ਉਹ ਇਹ ਲੋਕਾਂ ਦੇ ਖੇਤ ਹੈ। ਇੱਥਾ ਲਾਏ ਵੇ ਤੇ ਨਹੀਂ ਬੂਟੇ, ਪਰ ਬੂਟੇ ਵੀ ਦੱਬ ਹੋ ਗਏ।
ਇੱਥੇ ਬਹੁਤ ਬੂਟੇ ਲੱਗੇ ਹੋਏ ਤੇ ਦੇਖ ਲਓ, ਰਸ਼ ਬਹੁਤ ਪਿਆ ਵਾ ਲੋਕਾਂ ਦਾ। ਦੇਖੋ ਜੀ, ਰਸ਼ ਦੇਖ ਲਓ, ਠੀਕ ਹੈ। ਇਹ ਦੇਖ ਲਓ ਜੀ, ਲੋਕ ਗੱਡੀਆਂ 'ਚ ਵੀਡੀਓ ਬਣਾਉਣ ਆਉਂਦੇ, ਦੇਖ ਲਓ ਜੀ, ਠੀਕ ਹੈ। ਹਰੇਕ ਇਹ ਰਸ਼। ਇਧਰ ਖਵਾਜੇ ਪੀਰ ਦਾ ਅਸਥਾਨ, ਇਹ ਵੀ ਡੁੱਬਿਆ ਵੀ, ਮੈਂ ਥੋੜ੍ਹਾ ਬਹੁਤ ਕਹਿੰਦੇ ਆ ਪਾਣੀ ਘਟਿਆ, ਪਰ ਆਹ ਦੇਖ ਲਓ, ਰਸ਼ ਬਥੇਰਾ ਹੈ, ਰਸ਼ ਬਥੇਰਾ ਹੈ, ਰਸ਼। ਤੇ ਉਹ ਤੁਸੀਂ ਦੇਖਦੇ ਹੋ ਜਿੱਥੇ ਟੀਨ ਹੈ, ਉਹਦੇ ਵਿੱਚ ਪੱਖਾ ਹੈ, ਉਹ ਕਿੱਦਾਂ ਵਿਚਾਰਾ ਝੋਲੇ ਖਾਂਦਾ। ਉਹ ਦੇਖੋ ਹੈਗਾ, ਉਹ ਝੋਲੇ ਖਾਂਦਾ। ਤੇ ਦੇਖ ਲਓ ਕਿਆ ਬੁਰੀ ਹਾਲਤ ਹੋਈ ਵੀ ਅੱਜ। ਪਾਣੀ ਤੇਜ਼ ਹੈ, ਇੱਕ ਤਾਂ ਪਾਣੀ ਹੈ ਤੇਜ਼ ਹੈ, ਦੇਖੋ, ਠੀਕ ਹੈ ਜੀ, ਬਹੁਤ ਤੇਜ਼ ਹੈ ਪਾਣੀ। ਸੋ ਇਹ ਦੇਖ ਲਓ, ਇੱਥੇ ਤੱਕ ਜਾਂਦਾ ਹੈ। ਵਾਹ ਜੀ ਵਾਹ। ਬਾਜੀ ਲੋਕ ਸੈਲਫੀਆਂ ਵੀ ਲੈਂਦੇ ਆ, ਸੈਲਫੀਆਂ ਸਭ। ਹੁਣ ਮਾੜਾ ਮਾੜਾ ਮੀਂਹ ਵੀ ਸਟਾਰਟ ਹੋਇਆ ਹੈ। ਬਾਕੀ ਹੁਣ ਜੀ ਇੱਧਰ ਭਾਜੀ ਉਹਨਾਂ ਨਾਲ ਗੱਲ ਕਰਾਂਗੇ। ਇੱਥੇ ਸਾਡੇ ਭਾਜੀ ਬੈਠੇ ਪਿੰਡ ਬਾਹਮਣ ਮਾਜਰੇ ਤੋਂ, ਇੱਧਰ ਪੱਟੋਂ ਤੋਂ। ਹਾਂਜੀ ਭਾਜੀ, ਕਿੰਨਾ ਕੁ ਪਾਣੀ ਆਇਆ ਵਾ ਐਤਕੀ?
ਭਾਜੀ, ਪਾਣੀ ਜਿਹੜਾ ਹੈ ਅਠਾਸੀ ਤੋਂ ਵੀ ਜ਼ਿਆਦਾ ਹੈ।
ਹੂੰ
ਉੱਨੀ ਚ ਆਇਆ ਸੀਗਾ, ਉਹਦੇ ਬਾਅਦ ਤੇਈ ਚ ਆਇਆ ਸੀਗਾ, ਉਹਦੇ ਨਾਲ ਤੋਂ ਵੱਧ ਪਾਣੀ ਹੈ ਹੁਣ ਇਸ ਵਕਤ।
ਜ਼ਿਆਦਾ ਪਾਣੀ ਨਾ ਆਇਆ ਵਾ ਉਧਰ ਨਾਲ ਦਾ ਬਸੀ ਵਾਲੀ ਪਾਣੀ ਕਹਿੰਦੇ ਵੜ ਗਿਆ।
ਹਾਂਜੀ, ਜ਼ਿਆਦਾ ਜੀ। ਬਸੀ ਵਾਲੀ ਸੜਕ ਸਮਝ ਲਓ ਭਈ ਇਹ ਸ਼ਮਸ਼ਾਨ ਘਾਟ ਕੋਲ ਤੋਂ ਰਸਤਾ ਬੰਦ ਕਰ ਦਿੱਤਾ ਵਾ, ਟੁੱਟ ਗਿਆ ਰਸਤਾ, ਜ਼ਿਆਦਾ ਪਾਣੀ ਚੜਿਆ ਉਧਰ ਤੋਂ ਵੀ।
ਅੱਛਾ, ਕੱਲ੍ਹ ਰਸਤਾ ਇੰਨਾ ਪਾਣੀ
ਨਹੀਂ, ਕੱਲ੍ਹ ਨਹੀਂ ਸੀਗਾ ਜੀ, ਅੱਜ ਤਾਂ ਸ਼ਾਹਪੁਰ ਬੇਲੇ ਨੂੰ ਵੀ, ਹਾਂਜੀ, ਅੱਜ ਤਾਂ ਸ਼ਾਹਪੁਰ ਬੇਲੇ ਨੂੰ ਵੀ ਅਲਰਟ ਕਰ ਦਿੱਤਾ ਵੀ ਪਿੰਡ ਵਾਸੀ
ਅੱਜ ਤੇ ਹੋਇਆ।
ਠੀਕ
ਬਾਹਰ ਆ ਜਾਣ,
ਡੈਮ
ਠੀਕ ਹੈ। ਠੀਕ
ਜ਼ਿਆਦਾ ਪਾਣੀ, ਡੈਮ ਦਾ ਪਾਣੀ ਉੱਪਰੋਂ ਆ ਰਿਹਾ।
ਦਾ ਪਾਣੀ ਆ ਰਿਹਾ ਜੀ, ਡੈਮ ਦਾ ਪਾਣੀ।
ਪਾਣੀ ਪਾਣੀ ਜ਼ਿਆਦਾ ਚਲੋ ਠੀਕ ਹੈ, ਠੀਕ ਹੈ ਭਾਈ, ਧੰਨਵਾਦ।
ਹਾਂਜੀ, ਉਹਨਾਂ ਨੂੰ ਅਲਰਟ ਕਰ ਦਿੱਤਾ ਜੀ, ਡੈਮ ਦਾ ਪਾਣੀ ਆ ਰਿਹਾ ਪਿੱਛੋਂ।
ਇਹ ਭਾਜੀ ਨੂੰ ਫੋਨ ਆਇਆ ਪਿੰਡ ਸ਼ਾਹਪੁਰ ਦਾ ਕੋਈ ਮਿੱਤਰ ਦਾ, ਕਿਆ ਕਹਿੰਦਾ ਭਾਈ ਤੁਹਾਨੂੰ ਉਹ?
ਹਾਦਸਾ ਬੰਦ।
ਮੇਰਾ ਇੱਕ ਮਿੱਤਰ ਹੈ ਸ਼ਾਹਪੁਰ ਬੇਲੇ ਦਾ, ਉਹਨਾਂ ਨੂੰ ਮੈਂ ਕਾਲ ਕੀਤੀ ਸੀ, ਉਹ ਕਹਿੰਦੇ ਵੀ ਸਾਨੂੰ ਅਲਰਟ ਕੀਤਾ ਹੈ ਕਿ ਕਿ ਉਹ ਇਹ ਸੀਗੇ ਸਵਾਂ ਦਾ ਪਾਣੀ ਜਿਹੜਾ ਆਇਆ ਹੋਇਆ, ਹੁਣ ਪਾਣੀ ਆਣਾ ਜਿਹੜਾ ਡੈਮ ਦਾ ਆਣਾ।
ਹਾਂ, ਹਾਂਜੀ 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 ਡੈਮ ਦਾ,
ਹਾਂਜੀ ਹਾਂਜੀ, ਉਹਨਾਂ ਨੂੰ ਲੈਣ ਵਾਸਤੇ ਗਏ ਸੀ ਉਹ। ਉਹ ਕਹਿੰਦੇ ਉਹਨਾਂ ਦੀ ਆਪਣੀਆਂ ਬੋਟਾਂ ਖਰਾਬ ਹੋ ਗਈਆਂ।
ਠੀਕ ਹੈ, ਆਹੋ,
ਉਹ ਕਹਿੰਦੇ ਸਾਨੂੰ ਤੁਸੀਂ ਕੀ ਲੈ ਕੇ ਜਾਣਾ, ਕਹਿੰਦੇ ਤੁਸੀਂ ਆਪ ਚਲੇ ਜਾਓ ਵਾਪਸ, ਅਸੀਂ ਦੇਖ ਲਾਂਗੇ ਆਪਣਾ।
ਹਾਂ, ਠੀਕ ਹੈ ਜੀ।
ਜੋ ਆਏ ਸੀ ਬਚਾਅ ਕਾਰਜ ਵਾਲੇ।
ਆ ਬਚਾ ਲੈ, ਠੀਕ ਹੈ,
ਹਾਂਜੀ ਹਾਂਜੀ ਹਾਂਜੀ।
ਉਹ ਡੈਮ ਦਾ ਪਾਣੀ ਹੈ ਇਹ।
ਚਲੋ ਠੀਕ ਹੈ, ਧੰਨਵਾਦ।
ਹਾਂ, ਡੈਮ ਦਾ ਪਾਣੀ ਆ ਰਿਹਾ ਜੀ ਹੋਰ
ਡੈਮ ਦਾ,
ਹਾਂ, ਬਰਸਾਤਾਂ
ਕਹਿੰਦੇ।
ਅੱਛਾ, ਇਹ ਡੈਮ ਦਾ ਪਾਣੀ ਇਹਦਾ ਹੋਰ ਆਣਾ
ਨੇ। ਉਧਰ ਦੇਖੋ ਬੱਦਲ ਬੱਦਲ ਵੀ ਕਾਫੀ ਹੋਏ ਹੋਏ ਨੇ ਉਹ ਦੇਖੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਿਮਾਚਲ ਚ।
ਹਾਂਜੀ ਹਾਂਜੀ।
ਹੂੰ, ਸਾਰਾ ਦੇਖੋ ਬੱਦਲਾਂ ਉਹ ਤੇ ਢੱਕਦਾ ਕੀ ਉਧਰ ਹੈਗਾ।
ਚਲੋ ਵਧੀਆ, ਠੀਕ ਹੈ ਆ ਪਰ ਪੁਲਿਸ ਵੀ ਖੜੀ ਹੈ।
ਸੋ ਇੱਥੇ ਪੁਲਿਸ ਵੀ ਖੜ੍ਹੀ ਸੀ ਸ਼ਾਹਪੁਰ ਦੇ ਸੜਕ ਪਰ, ਪਰ ਇੱਥੇ ਨਾ ਐਨ ਡੀ ਆਰ ਦੀ ਟੀਮ ਗਈ ਤੀ ਬੇਲੇ ਵਾਲੇ ਨੂੰ ਲੈਣ, ਸ਼ਾਹਪੁਰ ਵਾਲੇ ਨੂੰ, ਪਰ ਉਹਨੇ ਨਾ ਕਰਤੀ, ਕਹਿੰਦੇ ਪਾਣੀ ਘੱਟ ਗਿਆ, ਅਸੀਂ ਹੁਣ ਨਹੀਂ ਜਾਣਾ ਹੈਗਾ।
ਵੀਡੀਓ ਤਾਂ ਬਣਾ ਸਕਦਾ? ਠੀਕ ਹੈ। ਸੋ ਇੱਥੇ ਵਿਧਾਇਕ, ਸਤਿ ਸ਼੍ਰੀ ਅਕਾਲ। ਸੋ ਇੱਧਰ ਪੁਲਿਸ ਮੁਲਾਜ਼ਮ ਵੀ ਖੜੇ ਆ।
ਪਹਿਲਾਂ ਪਾਣੀ ਇੱਥੇ ਕਹਿੰਦੇ ਗੱਡੀ ਤੱਕ ਆ ਲਿਆ, ਠੀਕ ਹੈ ਜੀ।
ਸੋ ਅੱਜ ਪਾਣੀ ਜ਼ਿਆਦਾ ਹੈ ਜੀ।
ਸੋ ਪਾਣੀ ਦੇਖ ਲਓ, ਹੁਣ ਵੀ ਫੁੱਲ ਹੈ ਪਾਣੀ, ਪਰ ਇਹ ਕਹਿੰਦੇ ਫੇਰ ਵੀ ਘੱਟ ਹੈ ਪਾਣੀ, ਠੀਕ ਹੈ ਜੀ।
ਸੋ ਰਸਤਾ ਬੰਦ ਹੈ ਜੀ ਇੱਧਰ ਦਾ, ਵਿੱਚ ਬੂਟੇ ਵੀ ਡਿੱਗੇ ਹੋਏ ਆ।
ਇਸ ਕਰਕੇ ਦੇਖ ਲਓ ਰਸਤਾ ਸਾਰਾ ਬੰਦ ਹੈ। ਐਨ ਡੀ ਆਰ ਦੀ ਟੀਮ ਗਈ ਵੀ ਹੈ ਬੋਟ ਲੈ ਕੇ।
ਠੀਕ ਹੈ ਜੀ।
ਸੋ ਦੇਖੀ ਜੋ।
ਚਲੋ ਜ਼ਿਆਦਾ ਪਾਣੀ ਆ ਗਿਆ ਵਾ। ਜਿਹੜਾ ਇਹ ਗਿਆ ਰਸਤਾ ਸ਼ਾਹਪੁਰ ਬੇਲੇ ਨੂੰ, ਇਹ ਰਸਤਾ ਗਿਆ ਹੈ ਜੀ। ਇੱਥੇ ਕੱਲ ਮੈਂ ਉਹ ਪਰਾਂ ਤੱਕ, ਉਹ ਖੰਭੇ ਤੱਕ ਜਾ ਕੇ ਆਇਆ ਤਾ, ਜਿਹੜਾ ਆ ਖੰਭਾ ਹੈ, ਇੱਥੇ ਪਾਣੀ ਹੈ ਰਸਤਾ, ਪਰ ਅੱਜ ਦੇਖ ਲਓ ਇੱਥੇ ਤੱਕ ਪਾਣੀ ਆ ਗਿਆ ਵਾ।
ਨਹੀਂ ਜੀ, ਨਹੀਂ ਬਸ।
ਨਹੀਂ ਮੈਂ ਬਸ ਆਹੋ, ਅੱਛਾ, ਪਾਣੀ ਉੱਥੇ ਤੱਕ ਤਾਂ ਪਾਣੀ ਇੱਥੇ ਤੱਕ ਤਾਂ ਕਹਿੰਦੇ, ਤੇ ਉਹ ਦੋ ਫੁੱਟ ਥੱਲਾ ਉਤਰ ਗਿਆ, ਦੋ ਤਿੰਨ ਫੁੱਟ।
ਕਹਿੰਦਾ ਮਣੀ ਵੀਡੀਓ ਬਣਾਓ, ਬੰਦੇ ਦੱਸੂਗੇ ਇੱਥੇ ਇੱਥੇ ਪਾਣੀ ਆਇਆ। ਮੈਂ ਫੜਦਾ ਕੈਮਰਾ।
ਆਹੋ ਚਲੋ ਕੋਈ ਨਾ, ਨਹੀਂ ਨਹੀਂ ਕੋਈ ਨਾ। ਸੋ ਇਹ ਹੈਗਾ ਸੁਆਂ ਦਾ ਪਾਣੀ, ਪਿੰਡ ਬਸੀ ਦੀ ਮੁਰਦ ਘਾਟ। ਮਤਲਬ ਇੱਥੇ ਬਚਾਅ ਦਲ ਵਾਲੇ ਵੀ ਘੁੰਮ ਰਹੇ ਆ, ਸੜਕ ਅੱਧੀ ਟੁੱਟ ਗਈ ਇੱਥੇ ਤੇ। ਠੀਕ ਹੈ ਜੀ। ਪਾਣੀ ਠੰਡਾ ਬਹੁਤ ਹੈ। ਠੀਕ, ਪਾਣੀ ਮੇਲਾ ਘਟ ਗਿਆ ਜੀ ਇੱਥਾ, ਹੁਣ ਘਟ ਗਿਆ ਪਾਣੀ। ਠੀਕ ਹੈ, ਠੀਕ ਹੈ। ਪਹਿਲਾਂ ਬਹੁਤ ਆ ਉਹ ਪਰਾਂ ਤੱਕ। ਠੀਕ ਹੈ, ਠੀਕ ਹੈ। ਇੱਧਰ ਸ਼ਮਸ਼ਾਨ ਘਾਟ ਪਰ ਪਾਣੀ ਦੇਖ ਲਓ ਕਿੰਨਾ ਹੈ। ਠੀਕ ਹੈ ਜੀ। ਤਾਂ ਇੱਧਰ ਵੀ ਟੁੱਟ ਗਿਆ, ਤੁਹਾਨੂੰ ਦੱਸੀ ਜਾਂਦੇ, ਗੱਡੀਆਂ ਆਉਂਦੀਆਂ ਪਰ ਹੋ ਹੀ ਜਾਂਦਾ। ਪਾਣੀ ਇੱਥੇ ਤੱਕ ਆ ਗਿਆ ਵਾ, ਦੇਖ ਲਓ। ਜਿਹੜਾ ਇੱਧਰ ਪਾਣੀ ਹੈ, ਹੁਣ ਆਹ ਦੇਖੋ ਗੱਡੀ ਕਿੱਦਾਂ ਜੰਪ 'ਚ ਵੱਜਦੀ, ਉੱਧਰ ਸਾਰਾ ਪਾਣੀ ਹੈ। ਇਹ ਲਓ ਜੀ, ਬਸੀ ਦੀ ਸ਼ਮਸ਼ਾਨ ਘਾਟ ਹੈ ਇਹ, ਪਾਣੀ ਬਾਹਰੇ ਆ ਗਿਆ ਸਮਾਂ ਤੇ। ਇੱਧਰ ਸੜਕ ਪਾਰ ਕਰ ਗਿਆ ਪਾਣੀ, ਪਹਿਲੇ ਕਹਿੰਦੇ ਪਰਾਂ ਤੱਕ ਤਾਂ। ਠੀਕ ਹੈ ਜੀ। ਸੋ ਓਹੋ,
ਪਾਣੀ ਦੇ ਲੋਟ ਇੱਧਰ ਨੂੰ।
ਬਾਹਰ ਤਾਂ ਪਾਣੀ ਜੀ
ਹਾਂ, ਇਹ ਆ ਸੜਕ ਨੀਵੀਂ ਸੀ। ਹਾਂ।
ਅਠਾਸੀ ਦੇ ਬਾਹਰ ਪਾਣੀ ਦਾ ਕਿੱਦਾਂ ਦਾ ਵਿੱਚ ਪਾਣੀ ਵਗਦਾ ਤਾ।
ਹੈਂ? ਉਹ ਖਾਸੀ ਨਹੀਂ, ਉਹ ਸਾਹ ਚ ਨਹੀਂ ਵੜਿਆ ਤਾ, ਹੁਣ ਵੜ ਗਿਆ।
ਅੱਛਾ ਅੱਛਾ, ਹੁਣ ਵੜ ਗਿਆ। ਅੱਛਾ ਜੀ।
ਹੈਂ?
ਖੇਲਾ ਕਿਹੜਾ?
ਏਦਾਂ
ਉਹ ਅੱਛਾ, ਉਹ ਆ ਗਿਆ ਹੁਣ ਉਧਰ ਤਾਂ।
ਨਹੀਂ, ਬਾਕੀ ਸਾਰੇ ਪ- ਬਾਕੀ ਪਿੰਡ 'ਚ ਨਹੀਂ ਪਾਣੀ ਆਇਆ?
ਪਿੰਡ ਚ ਕਈਆਂ ਚ ਘਰਾਂ ਚ ਆ ਗਿਆ ਜੀ। ਉੱਥੇ ਨੂੰ ਆ ਇੰਡੀਆ ਗਵਰਨਮੈਂਟ ਹੀ ਬੰਦੇ ਆ ਵੀ ਇਨੀ ਬੰਦੇ ਲਿਆਂਦੇ ਕੱਢ ਕੱਢ ਕੇ ਹੋਰ।
ਇਹ ਭੇਜੇ ਆ ਟੀਮ। ਅੱਛਾ ਜੀ, ਠੀਕ ਹੈ, ਠੀਕ ਹੈ, ਚਲੋ ਠੀਕ ਹੈ।
ਕਿੰਨੇ ਕੁ ਬੰਦੇ ਗਏ ਪੁੱਛੋ।
ਕਿੰਨੇ ਬੰਦੇ ਗਏ ਵੇ ਉੱਥੇ?
ਕਈਏ ਜੀ ਉਹਨਾਂ ਦੇ ਨਾਲ ਦੇ ਗਏ ਵੀ।
ਇਹਦੇ ਨਾਲ ਦੇ ਆ।
ਉਹ ਦੇ ਖੜੇ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ।
ਤੇਜ਼ ਆ ਪਾਣੀ ਨਾਲ।
ਨਹੀਂ, ਪੁਲ ਪਰ ਤਾਂ ਬਹੁਤ ਪਾਣੀ ਹੈ ਜੀ,
ਪਤਾ ਨਹੀਂ ਕਿਆ ਜਿਹੜਾ ਪਰਲੇ ਪਾਸੇ ਇਸ ਪਾਣੀ ਨੂੰ ਉਹ ਪਾਣੀ ਰੋਕ।
ਪਰ ਆਹ ਪਾਣੀ ਜ਼ਿਆਦਾ ਹੈ ਨਾ, ਇਹ ਪਾਣੀ ਸੜਕ ਵੀ ਟੱਪ ਗਿਆ,
ਆ ਦੇਖੋ ਡਰਾਂ ਕਰੀ
ਦੇਖ ਲਓ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਤਾਂ ਇਹਨੇ ਨਾ।
ਜਿਹੜੀ ਇਹ ਐਨ ਡੀ ਆਰ ਦੀ ਟੀਮ ਆਈ ਵੀ ਹੈ ਨਾ, ਲੁਧਿਆਣੇ ਤੇ ਆਏ ਵੀ ਆਏ, ਤੇ ਜਿਹੜੇ ਬਸੀ ਦੇ ਧਾਨ ਹੈ ਉਹ ਵੀ ਦੇਖ ਲਓ, ਐਨ ਡੁੱਬ ਗਏ ਵੇ, ਥੋੜੇ ਬਹੁਤ ਉੱਪਰ ਹੈ। ਮੁੰਜਰ ਆਈ ਵੀ ਹੈ ਇਹਨਾਂ ਨੂੰ, ਆਹ ਦੇਖੋ ਮੁੰਜਰ ਆਈ ਵੀ ਹੈ, ਠੀਕ ਹੈ ਨਾ। ਸੋ ਇੱਧਰ ਰਸ਼ ਪਿਆ ਪਿਆ, ਸੜਕ ਹੁਣ ਖੁੱਲੀ ਹੈ ਨਾ ਇੱਧਰ, ਠੀਕ ਹੈ। ਇੱਧਰ ਇੱਧਰ ਵੀ ਪਾਣੀ ਹੈਗਾ ਹੈ, ਇੱਧਰ ਵੀ ਬਥੇਰਾ ਪਾਣੀ ਹੈ, ਠੀਕ ਹੈ ਜੀ। ਸੋ ਪਾਣੀ ਜ਼ਿਆਦਾ ਆ ਗਿਆ ਬਾ, ਕੋਈ ਕਹਿੰਦਾ ਘਟ ਗਿਆ, ਕੋਈ ਕਹਿੰਦਾ ਵੱਧ ਗਿਆ, ਹਰ ਕੁਛ ਨਹੀਂ ਪਤਾ ਲੱਗਦਾ। ਦੇਖੋ ਪਾਣੀ ਉਹ ਸੜਕ ਨੂੰ ਪਾ ਸੜਕ ਪਾਣੀ ਪਾਰ ਕਰਦਾ ਏ ਇੱਥਾ, ਸੜਕ ਪਾਣੀ ਪਾਰ ਕਰਦਾ ਹੈ ਇੱਥਾ। ਦੇਖੋ ਜਿਹੜਾ ਇਹ ਸਵਾਂ ਵਾਲਾ ਪਾਣੀ ਹੈ, ਇਹ ਵੀ ਬਹੁਤ ਆਇਆ ਵਾ, ਫਾਲਾਂ ਮਾਰਦਾ ਜਾਂਦਾ। ਆਹ ਮੰਦਿਰ ਵੀ ਡੁੱਬ ਗਿਆ ਜੀ, ਤੇ ਇੱਧਰ ਉਹ ਪਾਣੀ ਉਹ ਬੂਟਿਆਂ ਵਿੱਚ ਮੀਂਹ ਲੱਗਦਾ, ਪਰ ਦੇਖੋ, ਠੀਕ ਹੈ ਜੀ। ਸੋ ਆਹ ਹੈ ਐਨ ਡੀ ਆਰ ਦੀ ਟੀਮ ਆਏ ਕਿੱਧਰ ਤੇ ਇਹ?
ਇਹ ਹਰਿਆਣੇ ਤੇ ਕੱਟ, ਨੰਗਲ ਤੇ ਕੱਟ ਕੇ ਲਿਆ ਜੀ।
ਅੱਛਾ ਅੱਛਾ,
ਇਹਦਾ ਸ਼ਾਹਪੁਰ ਬੇਲਾ ਵੀ।
ਆਹੋ, ਠੀਕ ਹੈ ਜੀ, ਤੁਹਾਡੀ ਵੀਡੀਓ ਪੈ ਗਈ, ਠੀਕ ਹੈ। ਹੈਲੋ ਹੈਲੋ ਬੋਲ ਦੋ, ਹੈਲੋ।
ਬੋਲੋ ਬੋਲੋ।
<laughs> ਠੀਕ।
रोड के किनारे पर थोड़ा ठीक रहेगा ना।
ਓਹੋ।
दीवार वगैरह टूट जाए ऐसे गिर जाए।
ਸਰ, ਮੈਂ ਕਿਹਾ ਐਸਐਚਓ ਸਾਹਿਬ ਦਾ ਨੰਬਰ ਸੈਂਡ।